ਹੈਲੋ ਹਾਂਜੀ ਸਾਰਿਆਂ ਨੂੰ ਸਤ ਸ੍ਰੀ ਅਕਾਲ ਆਪਣੇ ਚੈਨਲ ਮਾਂ ਦਾ ਪਿਆਰਾ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ-ਠਾਕ ਹੋਵੋਗੇ ਅੱਜ ਦੀ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈਆਂ ਜਿਹੜੇ-ਜਿਹੜੇ ਫਰੈਂਡ ਨੇ ਇਸ ਵੀਡੀਓ ਨੂੰ ਦੇਖ ਲਿਆ ਉਹ ਕਦੇ ਵੀ ਆਪਣੇ ਬੱਚਿਆਂ ਦੀ ਫਿਕਰ ਨਹੀਂ ਕਰੇਗਾ ਕਿ ਉਹ ਅੱਗੇ ਜਾ ਕੇ ਹਨਾ ਜੀਵਨ ਦੇ ਵਿੱਚ ਸਫਲ ਹੋ ਪਾਊਗਾ ਜਾਂ ਨਹੀਂ ਹੋ ਪਾਊਗਾ ਇਸ ਵੀਡੀਓ ਦੇ ਅਨੁਸਾਰ ਤੁਸੀਂ ਆਪਣੇ ਬੱਚਿਆਂ ਨੂੰ ਹਨਾ ਮਿਹਨਤ ਕਰਨ ਵਾਸਤੇ ਸੇਵਿੰਗ ਕਰਨ ਵਾਸਤੇ ਹਨਾ ਉਹਨੂੰ ਇੱਕ ਚੰਗਾ ਇਨਸਾਨ ਬਣਾਉਣ ਵਾਸਤੇ ਲਗਾ ਸਕਦੇ ਹੋ ਆਓ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹਨਾ ਤਰੀਕੇ ਵਾਈ ਤਰੀਕੇ ਦਿਖਾਉਂਗੀ ਤਾਂ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਬੱਦ ਤੋਂ ਬੱਦ ਸ਼ੇਅਰ ਕਰੋਗੇ ਤਾਂ ਸਾਰਿਆਂ ਦਾ ਹੀ ਫਾਇਦਾ ਹੋਊਗਾ ਜੀ ਆਓ ਆਪਾਂ ਵੀਡੀਓ ਬਣਾਉਨੇ ਆਂ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੇਖੋ ਆਪਾਂ ਨੇ ਲੈ ਤਾ ਇੱਕ ਬਲੈਕਬੋਰਡ ਜਿਹਨੂੰ ਕਿ ਵਾਈਟਬੋਰਡ ਕਹਿੰਦੇ ਨੇ ਅੱਗੇ ਹੁੰਦਾ ਸੀ ਹਨਾ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਉਦੋਂ ਬਲੈਕਬੋਰਡ ਹੁੰਦੇ ਸੀਗੇ ਪਰ ਇਹ ਹੈ ਨਾ ਵਾਈਟਬੋਰਡ ਹੈਗਾ ਤੇ ਇੱਕ ਸਮੇਂ ਦੀ ਹਨਾ ਪੁਰਾਣੇ ਸਮੇਂ ਦੀ ਗੱਲ ਹੈਗੀ ਇੱਕ ਨਾ ਸੇਠ ਹੁੰਦਾ ਸੀਗਾ ਉਹ ਸੇਠ ਮਨ ਕੇ ਜਦੋਂ ਸੀਗਾ ਉਹਦਾ ਇੱਕ ਬੇਟਾ ਸੀਗਾ ਛੋਟਾ ਬੇਟਾ ਸੀਗਾ ਉਹਦਾ ਜਿਹੜਾ ਕਿ ਬੱਚੇ ਆਉਂਦੇ ਆ ਹਨਾ ਕਹਿੰਦੇ ਨੇ ਵੀ ਪਾਪਾ ਸਾਨੂੰ ਆ ਲੈ ਦਿਓ ਮੰਮਾ ਸਾਨੂੰ ਆ ਲੈ ਦਿਓ ਹਨਾ ਹਾਂਜੀ ਇੱਕ ਸੇਠ ਹੁੰਦਾ ਹੈ ਹਨਾ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਸੇਠ ਹੁੰਦਾ ਹੈਗਾ ਤੇ ਇਹ ਵੀ ਰਹਿਣਾ ਵੀਡੀਓ ਸਾਰੀ ਬਣਾ ਕੇ ਦਿਖਾਉਣ ਦਾ ਮਤਲਬ ਸਾਨੂੰ ਇਹ ਹੀ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਹਨਾ ਇੱਕ ਸੇਵਿੰਗ ਕਰਨੀ ਸਖਿਆ ਸਕੋਂ ਵੀ ਹੈ ਨਾ ਜਿਹੜਾ ਪੈਸਾ ਉਹ ਕਿਸ ਤਰੀਕੇ ਨਾਲ ਕਮਾਇਆ ਜਾਂਦਾ ਕਿਉਂਕਿ ਬੱਚੇ ਆਪਾਂ ਨੂੰ ਏਟੀਐਮ ਮਸ਼ੀਨ ਹੀ ਸਮਝਦੇ ਆ ਹਨਾ ਇੱਕ ਸੇਠ ਹੁੰਦਾ ਹੈ ਤੇ ਇੱਕ ਉਹਦਾ ਪੁੱਤਰ ਹੁੰਦਾ ਹੈਗਾ ਕਿ ਉਹ ਡੇਲੀ ਆ ਕੇ ਕਹਿੰਦਾ ਵੀ ਪਾਪਾ ਮੈਨੂੰ ਹੈ ਨਾ ਪੈਸੇ ਦਿਓ ਪਾਪਾ ਮੈਨੂੰ ਗੱਡੀ ਚਾਹੀਦੀ ਹੈ ਪਾਪਾ ਮੈਨੂੰ ਮੋਬਾਈਲ ਚਾਹੀਦਾ ਪਤਾ ਹੈ ਚਲੋ ਪਹਿਲਾਂ ਪਹਿਲਾਂ ਸੇਠ ਦੀ ਜਾਂਦਾ ਤੇ ਬੱਚਾ ਜਿਹੜਾ ਉਹ ਵੱਡਾ ਹੁੰਦਾ ਜਾਂਦਾ ਹੈ ਨਾ ਤੇ ਫਿਰ ਜਿਹੜਾ ਸੇਠ ਹੈ ਉਹ ਉਹਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਹੈ ਨਾ ਵੀ ਬੱਚਾ ਵੱਡਾ ਹੋ ਰਿਹਾ ਹੈਗਾ ਧੀ ਭੇਰ ਹੁਣ ਇਹਨੂੰ ਆਹ ਤ ਕਿਵੇਂ ਪਾਵਾਂ ਮੈਂ ਕਮਾਈ ਕਰਨ ਦੀ ਕਿਉਂਕਿ ਉਹਨੂੰ ਐ ਹੁੰਦਾ ਵੀ ਮੇਰੇ ਪਿਤਾ ਕੋਲੇ ਤਾਂ ਬਹੁਤ ਪੈਸਾ ਹੈਗਾ ਨਾ ਪਰ ਸੇਠ ਉਹਨੂੰ ਕਹਿੰਦਾਗਾ ਵੀ ਤੈਨੂੰ ਐਸੋ ਆਰਾਮ ਰੋਟੀ ਪਾਣੀ ਹੈ ਨਾ ਘਰੇ ਤਾਂ ਮਿਲੂਗਾ ਇਹ ਤਾਂ ਮੈਨੂੰ ਇੱਕ ਟਕਾ ਹਨਾ ਰੋਜ਼ ਲਿਆ ਕੇ ਦਿਆ ਕਰੇਗਾ ਇੱਕ ਟਕਾ ਮਤਲਬ ਕਿ ਉਸ ਸਮੇਂ ਦਾ ਹਨਾ ਅੱਜ ਦੇ 1000 ਰੁਪਏ ਦੇ ਬਰਾਬਰ ਸੀਗਾ ਤੇ ਉਹ ਮੁੰਡਾ ਕਹਿੰਦਾ ਵੀ ਠੀਕ ਹੈ ਲਾ ਕਿਉਂਕਿ ਉਹਨੂੰ ਤਾਂ ਐ ਸੀਗਾ ਵੀ ਪੈਸਾ ਪਤਾ ਨਹੀਂ ਹਨਾ ਐਦਾਂ ਹੀ ਆ ਜਾਂਦਾ ਹੈਗਾ ਤੇ ਮੁੰਡਾ ਗਿਆ ਤੇ ਆਪਣੀ ਹਨਾ ਮੰਮੀ ਤੋਂ ਉਹਦੀ ਮੰਮੀ ਸੀਗੀ ਉਹਦੇ ਕੋਲੇ ਜਾਇਆ ਕਰੇ ਤੇ ਉਹਦੇ ਕੋਲੋਂ ਉਹਨਾ ਉਹ ਇੱਕ ਟਕਾ ਲਿਆਇਆ ਕਰੇ ਤੇ ਐਦਾਂ ਚਾਰ ਪੰਜ ਦਿਨ ਹਨਾ ਉਹ ਆਪਣੇ ਪਿਓ ਕੋਲੇ ਆਉਂਦਾ ਰਿਹਾ ਟਕਾ ਲੈ ਕੇ ਤੇ ਪਿਓ ਕੋਲੇ ਜਦੋਂ ਆਇਆ ਤਾਂ ਪਿਓ ਕਹਿੰਦਾ ਐਂ ਕਰਾ ਉੱਥੇ ਇੱਕ ਖੂਹ ਸੀਗਾ ਕਹਿੰਦਾ ਇਹ ਤੱਕ ਇਹਨੂੰ ਨਾ ਉਹਦੇ ਵਿੱਚ ਸੇੜ ਦੇ ਤਾ ਉਹ ਮੁੰਡਾ ਨਾ ਪਟੱਕ ਦੇ ਨਹੀਂ ਉਹ ਨੂੰ ਤਾਂ ਕਿ ਇਹਨੂੰ ਨਾ ਖੂਹ ਦੇ ਵਿੱਚ ਨਾ ਸੇੜ ਦਿਆ ਕਰੇ ਇਦਾਂ ਹੀ ਚੱਲਦਾ ਰਿਹਾ 4-5 ਦਿਨ ਤੇ ਫਿਰ ਜਿਹੜਾ ਸੇਠ ਸੀ ਉਹਨੂੰ ਪਤਾ ਲੱਗ ਗਿਆ ਤੇ ਉਹ ਆਪਣੀ ਵਾਈਫ ਨੂੰ ਕਹਿੰਦਾ ਤੇ ਘਰ ਵਾਲੀ ਨੂੰ ਕਹਿੰਦਾ ਤੇ ਫਿਰ ਉਹਦੇ ਪੁੱਤਰ ਨੇ ਸੇਠ ਦੇਨੇ ਆ ਨਾ ਸੇਠ ਨੂੰ ਕਿਹਾ ਕਿ ਪਿਤਾ ਜੀ ਜਿਹੜਾ ਇਹ 1 ਰੁਪਈਆ ਮੈਂ ਬਹੁਤ ਮਿਹਨਤ ਨਾਲ ਕਮਾਇਆ ਮੈਂ ਸਾਰਾ ਦਿਨ ਨਾ ਮਜ਼ਦੂਰੀ ਦਿਹਾੜੀ ਕੀਤੀ ਹੈਗੀ ਤਾ ਕਿਤੇ ਜਾ ਕੇ ਮੈਨੂੰ ਇਹ ਇੱਕ ਟਾਕਾ ਮਿਲਿਆ ਤਾਂ ਸੇਠ ਹਣਾ ਬਹੁਤ ਖੁਸ਼ ਹੋਇਆ ਤੇ ਆਪਣੇ ਪੁੱਤ ਕਰਨੋਂ ਘਾਲਦੇ ਨਾਲ ਲਾਇਆ ਕਿ ਉਹਨੇ ਕਿਹਾ ਕਿ ਨਾ ਪੁੱਤਰ ਜੀੜੀ ਵੀ ਜ਼ਮੀਨ ਜਾਇਦਾਦ ਪੈਸਾ ਤੇ ਜੋ ਕੁਝ ਵੀ ਹੈ ਮੈਂ ਤੇਰੇ ਵਾਸਤੇ ਹੀ ਕਮਾ ਰਿਆ ਹਾਂ ਪਰ ਇਹ ਨਹੀਂ ਹੈਗਾ ਵੀ ਹਣਾ ਇਹ ਸਾਰੀ ਉਮਰ ਤੂੰ ਇਹਨੂੰ ਖਾਈ ਜਾਵੇਂਗਾ ਉੜਾਈ ਜਾਵੇਂਗਾ ਜਦੋਂ ਤੂੰ ਖੁਦ ਮਿਹਨਤ ਕਰੇਂਗਾ ਖੁਦੋਂ ਪੈਸੇ ਨੂੰ ਖਾਚੇਂਗਾ ਤੈਨੂੰ ਫੇਰ ਪਤਾ ਚੱਲੇਗਾ ਵੀ ਇਹਦੀ ਅਸਲੀ ਅਹਿਮੀਅਤ ਕੀ ਹੈਗੀ ਤੇ ਉਸਨੇ ਕਿਹਾ ਵੀ ਮੈਂ ਤੈਨੂੰ ਹਣਾ ਪੈਸੇ ਦੀ ਅਹਿਮਤ ਸਮਝਾਉਣ ਵਾਸਤੇ ਹੀ ਤੈਨੂੰ ਕੰਮ ਕਰਨ ਲਈ ਕਿਹਾ ਸੀਗਾ ਕਿਉਂਕਿ ਜਦੋਂ ਤੂੰ ਮਿਹਨਤ ਕਰੇਗਾ ਅਬ ਦੀ ਮਿਹਨਤ ਦੀ ਕਮਾਈ ਨੂੰ ਖਰਚੇਗਾ ਤੈਨੂੰ ਫੇਰ ਪਤਾ ਲੱਗੇਗਾ ਵੀ ਪੈਸਾ ਕਿੱਦਾਂ ਵੱਧਦਾ ਹੈਗਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਆਪਣੇ ਬੱਚਿਆਂ ਨੂੰ ਵੀ ਇਸ ਵੀਡੀਓ ਨੂੰ ਹਨਾ ਜ਼ਰੂਰ ਦਿਖਾਉਣਾ ਤੇ ਅੱਗੇ ਤੋਂ ਅਗੇ ਸ਼ੇਅਰ ਕਰਨਾ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਬੱਚਿਆਂ ਨੂੰ ਹਨਾ ਥੋੜਾ ਥੋੜਾ ਮਨ ਕੇ ਪਛਤ ਕੰਨੀਸ ਹੱਸ ਸਕਦੇ ਆ ਬੱਚਿਆਂ ਨੂੰ ਆਪਾਂ ਬਚਪਨ ਤੋਂ ਹੀ ਆਦਤ ਪਾਵਾਂਗੇ ਤਾਂ ਬੱਚੇ ਵੱਡੇ ਹੋ ਕੇ ਸੇਵਿੰਗ ਕਰਨ ਲੱਗ ਜਾਣਗੇ ਤੇ ਆਪਾਂ ਨੂੰ ਫਿਕਰ ਵੀ ਨਹੀਂ ਹੋਣਾ ਤੇ ਮਾੜੀ ਸੰਗਤ ਤੋਂ ਵੀ ਬਚਣਗੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਜੀ ਸਬਸ